ਫਤਿਹਗੜ੍ਹ ਗੁਰਦੁਆਰਾ ਸਾਹਿਬ, ਚਮਕੌਰ ਦੀ ਗੜ੍ਹੀ। ਅੱਜ ਤੱਕ ਚਮਕੌਰ ਦੀ ਗੜ੍ਹੀ ਦੇ ਵਿੱਚ ਲਾਲਾਂ ਦੀ ਚਮਕ ਪੈ ਰਹੀ ਹੈ। ਕਿਉਂ ਬਈ? ਕਿਉਂਕਿ ਸਾਧ ਸੰਗਤ, ਕਲਗੀਧਰ ਮਹਾਰਾਜ ਜੀਆਂ ਨੇ ਜਿਹੜਾ ਪਹਿਲੇ ਦਿਨ ਵਚਨ ਕੀਤਾ ਸੀ ਭਾਈ ਦਇਆ ਸਿੰਘ ਨੂੰ ਅੰਮ੍ਰਿਤ ਛਕਣ ਵੇਲੇ, ਕਹਿੰਦੇ ਦਇਆ ਸਿੰਘਾ ਮੈਨੂੰ ਅੰਮ੍ਰਿਤ ਛਕਾ ਦੇ, ਆਉਣ ਵਾਲੇ ਸਮੇਂ ਦੇ ਵਿੱਚ ਜੇ ਮੇਰੇ ਧੀ ਪੁੱਤਰ ਹੋਏ, ਇਹ ਅੰਮ੍ਰਿਤ ਦੇ ਬਦਲੇ ਮੈਂ ਆਪਣਾ ਸਰਬੰਸ ਵਾਰ ਦਵਾਂਗਾ। ਬੋਲੋ ਸਤਨਾਮ। ਆਪਣਾ ਪਰਿਵਾਰ ਵਾਰ ਦਵਾਂਗਾ। ਕਲਗੀਧਰ ਮਹਾਰਾਜ ਜੀ ਜਿਹੜੇ ਬਚਨ ਪੰਥ ਖਾਲਸੇ ਦੇ ਨਾਲ ਕੀਤੇ ਨੇ, ਉਹ ਬਚਨਾਂ ਨੂੰ ਕਿਸ਼ਤਾਂ ਵਿੱਚ, ਉਹ ਕਰਜ਼ੇ ਨੂੰ ਕਿਸ਼ਤਾਂ ਦੇ ਵਿੱਚ ਉਤਾਰ ਰਹੇ ਨੇ। ਤੇ ਸਾਧ ਸੰਗਤ, ਅੱਜ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਅੱਜ ਦਾ 8 ਪੋਹ ਦਾ ਦਿਨ, ਅੱਜ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ। ਤੇ ਸਾਧ ਸੰਗਤ, ਇੱਥੇ ਹੀ ਬਸ ਨਹੀਂ, ਮਹਾਰਾਜ ਜੀਆਂ ਦੇ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਥੱਲੇ ਆਏ ਤੇ ਸਾਧ ਸੰਗਤ, ਭਾਈ ਦਇਆ ਸਿੰਘ ਹੋਣੀ, ਭਾਈ ਧਰਮ ਸਿੰਘ ਹੋਣੀ ਆਖਦੇ ਨੇ, ਸਤਿਗੁਰੂ ਜੀ ਹੁਣ ਤੁਸੀਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਮਹਾਰਾਜ ਕਹਿੰਦੇ, ਦਇਆ ਸਿੰਘਾ, ਮੇਰਾ ਤਾਂ ਮਨ ਕਰਦਾ ਮੈਂ ਵੀ ਮੈਦਾਨੇ ਜੰਗ ਦੇ ਵਿੱਚ ਜਾਵਾਂ ਤੇ ਜੂਝ ਕੇ ਸ਼ਹੀਦੀਆਂ ਪ੍ਰਾਪਤ ਕਰ ਜਾਵਾਂ। ਨਹੀਂ ਨਹੀਂ ਮਹਾਰਾਜ, ਤੁਸੀਂ ਜੇ ਚਲੇ ਗਏ ਮੈਦਾਨੇ ਜੰਗ ਦੇ ਵਿੱਚ, ਤੁਸੀਂ ਮੈਦਾਨੇ ਜੰਗ ਦੇ ਵਿੱਚ ਚਲੇ ਗਏ ਤੇ ਸਾਡਾ ਕੀ ਹਾਲ ਹੋਵੇਗਾ? ਮਹਾਰਾਜ, ਤੁਸੀਂ ਤਾਂ ਜੇ ਮਿੱਟੀ ਦੇ ਡਲਿਆਂ ਤੇ ਵੀ ਆਪਣੀ ਨਜ਼ਰ ਪਾ ਦਵੋ ਨਾ, ਮਿੱਟੀ ਦੇ ਡਲਿਆਂ ਤੇ ਵੀ ਜੇ ਆਪਣੀ ਨਜ਼ਰ ਪਾ ਦਵੋ ਤਾਂ ਉਹਨਾਂ ਵਿੱਚ ਵੀ ਜਾਨ ਆ ਜਾਵੇ। ਮਹਾਰਾਜ, ਉਹਨਾਂ ਤੇ ਵੀ ਕਿਰਪਾ ਹੋ ਸਕਦੀ ਹੈ। ਤੁਸੀਂ ਮਿੱਟੀ ਦੇ ਡਲਿਆਂ ਨੂੰ ਵੀ ਸਿੱਖ ਬਣਾ ਸਕਦੇ ਹੋ, ਪਰ ਸਾਨੂੰ ਸਤਿਗੁਰੂ ਜੀ ਤੁਹਾਡੇ ਵਰਗਾ ਗੁਰੂ ਨਹੀਂ ਲੱਭਣਾ। ਫਿਰ ਪੰਜ ਪਿਆਰਿਆਂ ਨੇ ਹੁਕਮ ਕੀਤਾ ਸੀ, ਕਿਉਂਕਿ ਮਹਾਰਾਜ ਜੀ ਨੇ ਬਚਨ ਕੀਤਾ ਸੀ ਕਿ ਜਿਹੜਾ ਪੰਜ ਪਿਆਰੇ ਬਚਨ ਕਰਨਗੇ, ਉਹ ਭਾਵੇਂ ਮੈਂ ਆ ਭਾਵੇਂ ਕੋਈ ਹੈ, ਪੰਜ ਪਿਆਰਿਆਂ ਦਾ ਹੁਕਮ ਸਾਨੂੰ ਸਿਰ ਮੱਥੇ ਮੰਨਣਾ ਪੈਣਾ ਹੈ। ਅੱਜ ਵੀ ਪੰਜ ਪਿਆਰਿਆਂ ਦੇ ਹੁਕਮ ਚੱਲਦੇ ਨੇ ਪੰਥ ਖਾਲਸੇ 'ਚ, ਕਿਉਂਕਿ ਮਹਾਰਾਜ ਜੀ ਕਹਿ ਦਿੱਤਾ ਸੀ, ਇਹ ਪੰਜ ਨੇ ਪਿਆਰੇ ਪੰਥ ਖਾਲਸਾ, ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਇਹ ਮੇਰੇ ਗੁਰੂ ਨੇ ਪੰਜ ਪਿਆਰੇ, ਸਾਡੇ ਗੁਰੂ ਨੇ। ਸੋ ਸਾਧ ਸੰਗਤ, ਪੰਜ ਪਿਆਰਿਆਂ ਦੇ ਦਰਸ਼ਨ ਸਾਡੇ ਤਨ ਦੇ ਦਰਸ਼ਨ ਹੋ ਸਕਦੇ ਨੇ, ਜਿਹਨੇ ਸਾਡੇ ਆਤਮਾ ਦੇ ਦਰਸ਼ਨ ਕਰਨੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੇ, ਸੁਣੇ, ਵਿਚਾਰੇ, ਉਹ ਸਾਡੇ ਆਤਮਾ ਦੇ ਦਰਸ਼ਨ ਕਰ ਸਕਦਾ ਹੈ। ਆਤਮਾ ਗ੍ਰੰਥ ਵਿੱਚ ਤੇ ਸਾਧ ਸੰਗਤ ਪ੍ਰਮਾਤਮਾ ਨਾ ਜਿਹੜਾ ਇਹ ਪੰਥ ਵਿੱਚ ਹੈ। ਕਹਿਣ ਦਾ ਭਾਵ ਹੈ, ਮਹਾਰਾਜ ਜੀਆਂ ਨੇ ਫਿਰ ਹੁਕਮ ਮੰਨਿਆ ਤੇ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਜਾਣ ਲੱਗੇ ਨੇ। ਮਹਾਰਾਜ ਕਹਿੰਦੇ, ਦਇਆ ਸਿੰਘ ਇਦਾਂ ਨਹੀਂ ਜਾਣਾ। ਮਹਾਰਾਜ ਜੀ ਨੇ ਅੱਧੀ ਰਾਤ ਦੇ ਸਮੇਂ ਤਾੜੀ ਤੇ ਤਾੜੀ ਮਾਰੀ, ਬਚਨ ਕੀਤਾ, ਉਹ ਮੁਗਲੋ ਸਿੱਖਾਂ ਦਾ ਗੁਰੂ ਲੰਘ ਚੱਲਿਆ, ਫੜ ਸਕਦੇ ਹੋ ਤਾਂ ਫੜ ਲਓ। ਜਦੋਂ ਲੰਘਣ ਲੱਗੇ ਨਾ, ਮੈਦਾਨੇ ਜੰਗ ਦੇ ਵਿੱਚ ਮਹਾਰਾਜ ਜੀ ਲੰਘਣ ਲੱਗੇ, ਪੈਰਾਂ ਵਿੱਚ ਜੋੜਾ ਨਹੀਂ ਪਾਇਆ। ਕਿਉਂ? ਕਹਿੰਦੇ ਮੈਦਾਨੇ ਜੰਗ ਦੇ ਵਿੱਚ ਮੇਰੇ ਸਿੱਖ ਸ਼ਹੀਦੀਆਂ ਪ੍ਰਾਪਤ ਕਰੀ ਬੈਠੇ ਨੇ, ਕਈਆਂ ਦੇ ਦਮਾਲੇ ਖੁੱਲ੍ਹੇ ਨੇ, ਕਈਆਂ ਦੇ ਕੇਸ ਖੁੱਲ੍ਹੇ ਨੇ, ਕਿ ਕਿਤੇ ਮੇਰੇ ਸਿੱਖਾਂ ਦੇ ਕੇਸਾਂ ਨੂੰ ਮੇਰਾ ਜੋੜਾ ਨਾ ਲੱਗ ਜਾਵੇ। ਇੰਨਾ ਪਿਆਰ ਕਰਦੇ ਸੀ ਮਹਾਰਾਜ ਕਲਗੀਧਰ ਪਾਤਸ਼ਾਹ ਆਪਣੇ ਸਿੱਖਾਂ ਦੇ ਨਾਲ। ਜਦੋਂ ਜਾਣ ਲੱਗੇ ਨਾ, ਭਾਈ ਦਇਆ ਸਿੰਘ ਕਹਿੰਦਾ, ਸਤਿਗੁਰ ਜੀ, ਉਹ ਦੋ ਸਾਹਿਬਜ਼ਾਦੇ ਪਏ ਨੇ, ਤੁਹਾਡੇ ਪੁੱਤਰ ਨੇ ਸਤਿਗੁਰ ਜੀ, ਇਹਨਾਂ ਤੇ ਜਾਂਦੇ ਜਾਂਦੇ ਕੱਪੜਾ ਤਾਂ ਪਾ ਜਾਵੋ। ਮਹਾਰਾਜ ਕਹਿੰਦੇ, ਦਇਆ ਸਿੰਘਾ, ਮੈਦਾਨੇ ਜੰਗ ਵਿੱਚ ਜਰਾ ਦੇਖ ਝਾਤੀ ਮਾਰ ਕੇ, ਸਿੱਖ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਮਹਾਰਾਜ ਕਹਿੰਦੇ, ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਉਹ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉਹ ਚੁੱਕਦਾ। ਦਇਆ ਸਿੰਘਾ, ਮੈਨੂੰ ਪੰਥ ਵੀ, ਮੈਨੂੰ ਸਿੱਖ ਵੀ ਤੇ ਪੁੱਤਰ ਵੀ ਬੜੇ ਪਿਆਰੇ ਨੇ, ਪਰ ਵੱਧ ਪਿਆਰੇ ਮੈਨੂੰ ਆਪਣੇ ਸਿੱਖ ਨੇ। ਮਹਾਰਾਜ ਜੀ ਨੇ ਬਚਨ ਕਰ ਦਿੱਤਾ ਸੀ। ਦਇਆ ਸਿੰਘ ਕਹਿੰਦਾ, ਮਹਾਰਾਜ ਜੀ ਕਰੇ ਇੱਥੇ ਮੈਂ ਪਿਆਰ ਜਤਾ ਦਿਆਂ। ਮਹਾਰਾਜ, ਮੈਂ ਇੱਥੇ ਪਿਆਰ ਜਤਾਵਾਂ ਜੇ ਤੁਸੀਂ ਨੇ ਨਹੀਂ ਕੱਪੜਾ ਪਾਉਣਾ? ਸਿਰੋਂ ਲਾਹ ਕੇ ਪੱਗ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਨਾਂ ਦੇ ਸਰੀਰਾਂ ਉੱਤੇ ਪਾ ਦੇਵਾਂ। ਸਤਿਗੁਰੂ ਜੀ, ਮੈਂ ਅੱਧਾ ਅੱਧਾ ਟੋਟਾ ਕਰਕੇ ਅਜੀਤ ਤੇ ਜੁਝਾਰ ਤੇ ਪਾ ਦੇਵਾਂ। ਨਹੀਂ ਨਹੀਂ, ਮਹਾਰਾਜ ਕਹਿੰਦੇ, ਦਇਆ ਸਿੰਘਾ, ਮੋਹ ਵਾਲੇ ਇੱਥੇ ਤਿਨਕੇ ਤਰੋੜ ਦੇ, ਇਹਦਾ ਹੀ ਦਮਾਲਾ ਇਹਦੇ ਮੁੱਖ ਉੱਤੇ ਮੋੜ ਦੇ। ਮਹਾਰਾਜ ਕਹਿੰਦੇ, ਦਮਾਲਾ ਖੁੱਲ੍ਹਿਆ ਨਾ ਅਜੀਤ ਤੇ ਜੁਝਾਰ, ਇਹਨਾਂ ਦਾ ਹੀ ਦਮਾਲਾ ਇਹਦੇ ਮੁੱਖ ਤੇ ਮੋੜ ਦੇ। ਮਹਾਰਾਜ ਕਹਿੰਦੇ, ਆ ਚੱਲੀਏ ਦਇਆ ਸਿੰਘਾ। ਦਇਆ ਸਿੰਘਾ ਮੋਹ ਦੀਆਂ ਕਿਉਂ ਪਾਈ ਜਾਵੇਂ ਥੰਮੀਆਂ, ਦਇਆ ਸਿੰਘਾ ਮੋਹ ਦੀਆਂ ਪਾਈ ਜਾਵੇਂ ਥੰਮੀਆਂ, ਦਇਆ ਸਿੰਘਾ ਮੋਹ ਦੀਆਂ
ਪਾਈ ਜਾਵੇਂ ਥੰਮੀਆਂ, ਦਇਆ ਸਿੰਘਾ ਮੋਹ ਦੀਆਂ ਪਾਈ ਜਾਵੇਂ ਥੰਮੀਆਂ, ਮੋਹ ਦੀਆਂ ਪਾਈ ਜਾਵੇਂ ਥੰਮੀਆਂ, ਦਇਆ ਸਿੰਘਾ ਮੋਹ ਦੀਆਂ ਪਾਈ ਜਾਵੇਂ ਥੰਮੀਆਂ।
ਸਿੱਖੀ ਦੀਆਂ ਬਾਟਾਂ ਹਜੇ ਹੋਰ ਵੀ ਨੇ ਲੰਮੀਆਂ, ਸਿੱਖੀ ਦੀਆਂ ਬਾਟਾਂ ਹਜੇ ਹੋਰ ਵੀ ਨੇ ਲੰਮੀਆਂ।
ਸਿੱਖੀ ਦੀਆਂ ਬਾਟਾਂ ਅਜੇ ਹੋਰ ਵੀ ਨੇ।